ਬਾਈ ਜੀ, ਤੁਸੀਂ ਆਏ ਤੀਜੇ ਦਿਨ ਢੋਲ ਵਜਾਉਂਦੇ ਰਹਿੰਦੇ ਹੋ, ਐਡੀ ਕਿਹੜਾ ਤੁਹਾਨੂੰ ਖੁਸ਼ੀ ਚੜ੍ਹ ਗਈ, ਪਹਿਲਾਂ ਤਾਂ ਇਹ ਦੱਸੋ।
ਖੁਸ਼ੀ ਤਾਂ ਜੀ ਹੋਣੀ ਹੋਈ ਆ, ਕਿਉਂਕਿ ਸਾਡੇ ਕੋਲੋਂ ਪ੍ਰਾਈਜ਼ ਲਗਾਤਾਰ ਲੱਗ ਰਹੇ ਨੇ ਜੀ। ਆਹ ਦੇਖੋ, ਕੱਲ੍ਹ ਦਾ ਤਾਜ਼ਾ ਪ੍ਰਾਈਜ਼ ਸਾਡਾ ਲੱਗਿਆ ਤਿੰਨ ਲੱਖ ਰੁਪਏ ਦਾ। ਸਤਾਰਾਂ ਤਰੀਕ ਨੂੰ ਸਾਡਾ ਆਹ ਪ੍ਰਾਈਜ਼ ਨਿਕਲ ਰਿਹਾ ਜੀ ਦਸ ਕਰੋੜ ਗਰੰਟਡ ਪੰਜਾਬ ਸਰਕਾਰ ਦਾ। ਇਹ ਨਿਕਲਣਾ ਜੀ ਸਾਡੇ ਕੋਲੋਂ ਸਤਾਰਾਂ ਤਰੀਕ ਨੂੰ, ਉਦਣੇ ਵੱਜਣੇ ਆ ਢੋਲ, ਪੈਣਗੇ ਭੰਗੜੇ।
ਤੁਸੀਂ ਕਿਤੇ ਬੈਰੀਆਂ ਦੇ ਕਾਲਜੇ ਨਾ ਫੂਕ ਦਿਓ, ਤੀਜੇ ਦਿਨ ਤੁਹਾਡੇ ਕੋਲੋਂ ਇਨਾਮ ਲੱਗ ਜਾਂਦਾ ਹੈ। ਆ ਥੋੜੇ ਦਿਨ ਪਹਿਲਾਂ ਦਸ ਲੱਖ ਦਾ ਇਨਾਮ ਆ, ਹੁਣ ਕਿੰਨੇ ਦਾ ਇਨਾਮ ਦੇਤਾ ਫਿਰ?
ਹੁਣ ਅਸੀਂ ਤਿੰਨ ਲੱਖ ਦਾ ਪ੍ਰਾਈਜ਼ ਕੱਲ੍ਹ ਇੱਕ ਵਜੇ ਦੇ ਟਾਈਮ ਦੇ ਵਿੱਚ ਕੱਢਿਆ ਜੀ ਉਰੋਂ। ਪਰਮਾਤਮਾ ਦੀ ਕਿਰਪਾ ਦੇ ਨਾਲ ਵੀ ਲਗਭਗ ਵੀ ਆਹ ਪੰਦਰਾਂ ਦਿਨਾਂ ਦੇ ਵਿੱਚ ਸਾਡੇ ਕੋਲੋਂ ਘੱਟੋ ਘੱਟ ਪੰਦਰਾਂ ਲੱਖ ਦੇ ਪ੍ਰਾਈਜ਼ ਲੱਗ ਚੁੱਕੇ ਆ ਜੀ। ਸੋਸ਼ਲ ਮੀਡੀਆ ਤੇ ਕਾਫੀ ਇਦਾਂ ਦੀਆਂ ਵੀਡੀਓ ਚੱਲਦੀਆਂ ਨੇ ਵੀ ਆਹ ਕੁੰਡਲੀ ਦੇ ਵਿੱਚ ਲੱਗੂ ਜਾਂ ਕੁੰਡਲੀ ਲਿਆਓ, ਆਹ ਰਾਸ਼ੀ ਦੇ ਹਿਸਾਬ ਨਾਲ ਇਨਾਮ ਲੱਗੂ, ਇਦਾਂ ਦੀ ਕੋਈ ਨਹੀਂ। ਉਹ ਤਾਂ ਵਿਆਹ ਸ਼ਾਦੀਆਂ ਲਈ ਵਰਤੀ ਜਾਂਦੀ ਹੈ ਕੁੰਡਲੀ ਤਾਂ, ਇਹਦੇ ਵਿੱਚ ਤਾਂ ਸਿੱਧਾ ਹੀ ਧਮਾਕਾ ਹੁੰਦਾ ਜੀ ਸਾਡੇ ਕੋਲੋਂ ਬਿਨਾਂ ਕੁੰਡਲੀ ਤੋਂ।
ਲੋਹੜੀ ਦਾ ਤਿਉਹਾਰ ਹੈ ਜਿਹੜਾ ਨੇੜੇ ਆ ਰਿਹਾ, ਫਿਲਹਾਲ ਪਿੱਛੇ ਢੋਲ ਵੱਜ ਰਹੇ ਨੇ ਤੇ ਢੋਲ ਵੱਜਣ ਦਾ ਕਾਰਨ ਕੀ ਹੈ ਇਹ ਵੀ ਪੁੱਛਦੇ ਆ। ਬਾਈ ਜੀ, ਤੁਸੀਂ ਆਏ ਤੀਜੇ ਦਿਨ ਢੋਲ ਵਜਾਉਂਦੇ ਰਹਿੰਦੇ ਹੋ, ਐਡੀ ਕਿਹੜਾ ਤੁਹਾਨੂੰ ਖੁਸ਼ੀ ਚੜ੍ਹ ਗਈ, ਪਹਿਲਾਂ ਤਾਂ ਇਹ ਦੱਸੋ।
ਖੁਸ਼ੀ ਤਾਂ ਜੀ ਹੋਣੀ ਹੋਈ ਆ, ਕਿਉਂਕਿ ਸਾਡੇ ਕੋਲੋਂ ਪ੍ਰਾਈਜ਼ ਲਗਾਤਾਰ ਲੱਗ ਰਹੇ ਨੇ ਜੀ। ਆਹ ਦੇਖੋ, ਕੱਲ੍ਹ ਦਾ ਤਾਜ਼ਾ ਪ੍ਰਾਈਜ਼ ਸਾਡਾ ਲੱਗਿਆ ਤਿੰਨ ਲੱਖ ਰੁਪਏ ਦਾ। ਇੱਕ ਵਜੇ ਦੇ ਟਾਈਮ ਤੇ।
ਪ੍ਰਾਈਜ਼ ਲੱਗ ਗਿਆ, ਪ੍ਰਾਈਜ਼ ਫੇਰ ਲੱਗ ਗਿਆ ਤੁਹਾਡੇ ਕੋਲੋਂ?
ਹਾਂਜੀ ਹਾਂਜੀ, ਪ੍ਰਾਈਜ਼ ਫੇਰ ਲੱਗ ਗਿਆ ਜੀ ਲੱਗ।
ਮੈਂ ਮੈਨੂੰ ਤਾਂ ਲੱਗਿਆ ਕਿਤੇ ਵੀ ਲੋਹੜੀ ਆ ਕੱਲ੍ਹ ਨੂੰ ਵੀ, ਤਾਂ ਕਰਕੇ ਤੁਸੀਂ ਢੋਲ ਵਜਾਉਂਦੇ ਫਿਰਦੇ ਹੋ।
ਹਾਂਜੀ ਹਾਂਜੀ। ਨਹੀਂ ਨਹੀਂ, ਲੋਹੜੀ ਵਾਲਾ ਢੋਲ ਤਾਂ ਸਾਨੂੰ ਵੱਖਰਾ ਹੀ ਵੱਜੂਗਾ ਜੀ। ਜਿੱਦਣ ਲੋਹੜੀ ਸਾਡੀ ਹੈਗੀ ਆ ਸਤਾਰਾਂ ਤਰੀਕ ਦੀ, ਕੋਈ ਕੱਲ੍ਹ ਮਨਾ ਰਿਹਾ, ਕੋਈ ਅੱਜ ਮਨਾ ਰਿਹਾ, ਪਰ ਸਾਡੀ ਲੋਹੜੀ ਸਤਾਰਾਂ ਤਰੀਕ ਨੂੰ ਆ ਜੀ। ਸਤਾਰਾਂ ਤਰੀਕ ਨੂੰ ਸਾਡਾ ਆਹ ਪ੍ਰਾਈਜ਼ ਨਿਕਲ ਰਿਹਾ ਜੀ ਦਸ ਕਰੋੜ ਗਰੰਟਡ ਪੰਜਾਬ ਸਰਕਾਰ ਦਾ। ਇਹ ਨਿਕਲਣਾ ਜੀ ਸਾਡੇ ਕੋਲੋਂ ਸਤਾਰਾਂ ਤਰੀਕ ਨੂੰ, ਉਦਣੇ ਵੱਜਣੇ ਆ ਢੋਲ, ਪੈਣਗੇ ਭੰਗੜੇ ਕੁੱਪ ਕਲਾਂ ਦੇ ਵਿੱਚ।
ਤੇ ਦੇਖਿਓ, ਤੁਸੀਂ ਕਿਤੇ ਬੈਰੀਆਂ ਦੇ ਕਾਲਜੇ ਨਾ ਫੂਕ ਦਿਓ, ਤੀਜੇ ਦਿਨ ਤੁਹਾਡੇ ਕੋਲੋਂ ਇਨਾਮ ਲੱਗ ਜਾਂਦਾ ਹੈ। ਆ ਥੋੜੇ ਦਿਨ ਪਹਿਲਾਂ ਦਸ ਲੱਖ ਦਾ ਇਨਾਮ ਆ, ਹੁਣ ਕਿੰਨੇ ਦਾ ਇਨਾਮ ਦੇਤਾ ਫਿਰ?
ਹੁਣ ਅਸੀਂ ਤਿੰਨ ਲੱਖ ਦਾ ਪ੍ਰਾਈਜ਼ ਕੱਲ੍ਹ ਇੱਕ ਵਜੇ ਦੇ ਟਾਈਮ ਦੇ ਵਿੱਚ ਕੱਢਿਆ ਜੀ ਉਰੋਂ।
ਹੂੰ
ਪਰਮਾਤਮਾ ਦੀ ਕਿਰਪਾ ਦੇ ਨਾਲ ਵੀ ਲਗਭਗ ਵੀ ਆਹ ਪੰਦਰਾਂ ਦਿਨਾਂ ਦੇ ਵਿੱਚ ਸਾਡੇ ਕੋਲੋਂ ਘੱਟੋ ਘੱਟ ਪੰਦਰਾਂ ਲੱਖ ਦੇ ਪ੍ਰਾਈਜ਼ ਲੱਗ ਚੁੱਕੇ ਆ ਜੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ।
ਤੇ ਕਿੰਨੇ ਕੁ ਲੱਖਪਤੀ ਬਣਾਤੇ ਫਿਰ ਹੁਣ ਤੁਸੀਂ?
ਲੱਖਪਤੀ, ਇਹ ਲੱਖਪਤੀਆਂ ਦੀ ਗਿਣਤੀ ਤਾਂ ਵਧੀ ਜਾਂਦੀ ਹੈ ਜੀ, ਹੁਣ ਤਾਂ ਕਰੋੜਪਤੀ ਦੀ ਵਾਰੀ ਹੈ ਜੀ।
ਤੇ
ਲੱਖਪਤੀ ਤਾਂ ਅਸੀਂ ਵੀਹ ਪੱਚੀ ਬਣਾ ਚੁੱਕੇ ਆਂਗੇ, ਲਗਭਗ ਅਠਾਰਾਂ ਤੋਂ ਵੀਹ ਲਾ ਲਓ, ਬਾਈ ਹੋਣਗੇ।
ਤੁਸ- ਤੁਸੀਂ ਵੀ ਕੋਈ ਜਾਦੂ ਮੰਤਰ ਮਾਰ ਕੇ ਕਹਿੰਦੇ ਵੀ ਕਰਦੇ ਹੋ ਜਾਂ ਫਿਰ ਕੁਦਰਤੀ ਇਹ ਕਿਵੇਂ ਹੈ?
ਨਹੀਂ ਨਹੀਂ, ਜਿਹੜਾ ਉਹ ਜਾਦੂ ਮੰਤਰ ਨਹੀਂ ਸਾਡੇ ਕੋਲ ਹੈਗਾ ਜੀ ਕੋਈ, ਇਹ ਤਾਂ ਪਰਮਾਤਮਾ ਦੀ ਸਿੱਧੀ ਮਿਹਰ ਆ ਸਾਡੇ ਤੇ, ਜਿਸ ਹਿਸਾਬ ਨਾਲ ਸਾਡੇ ਕੋਲ ਪ੍ਰਾਈਜ਼ ਲੱਗ ਰਿਹਾ।
ਠੀਕ ਹੈ।
ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕਾਫੀ ਇਦਾਂ ਦੀਆਂ ਵੀਡੀਓ ਚੱਲਦੀਆਂ ਨੇ ਵੀ ਆਹ ਕੁੰਡਲੀ ਦੇ ਵਿੱਚ ਲੱਗੂ ਜਾਂ ਕੁੰਡਲੀ ਲਿਆਓ, ਆਹ ਰਾਸ਼ੀ ਦੇ ਹਿਸਾਬ ਨਾਲ ਇਨਾਮ ਲੱਗੂ, ਇਦਾਂ ਦੀ ਕੋਈ ਨਹੀਂ। ਉਹ ਤਾਂ ਵਿਆਹ ਸ਼ਾਦੀਆਂ ਲਈ ਵਰਤੀ ਜਾਂਦੀ ਹੈ ਕੁੰਡਲੀ ਤਾਂ, ਇਹਦੇ ਵਿੱਚ ਤਾਂ ਸਿੱਧਾ ਹੀ ਧਮਾਕਾ ਹੁੰਦਾ ਜੀ ਸਾਡੇ ਕੋਲੋਂ ਬਿਨਾਂ ਕੁੰਡਲੀ ਤੋਂ।
ਤੁਸੀਂ ਕਿਸੇ ਤੋਂ ਕੁੰਡਲੀ ਮਿਲਵਾਈ ਨਹੀਂ ਹਲੇ ਤੱਕ?
ਨਹੀਂ ਜੀ ਨਹੀਂ, ਕੁੰਡਲੀ ਦਾ ਕੋਈ ਮਤਲਬ ਨਹੀਂ ਇਹਦੇ ਵਿੱਚ, ਨਾ ਕੋਈ ਮੋਬਾਈਲ ਨੰਬਰ ਦਾ, ਨਾ ਕੁੰਡਲੀ ਦਾ, ਸਿਰਫ ਸਿੱਧੇ ਸਿੱਧਾ ਨਾਮ ਲੱਗਦਾ ਜੀ ਸਾਡੇ ਕੋਲੋਂ ਤਾਂ।
ਅੱਛਾ, ਦਸ ਲੱਖ ਵਾਲਾ ਵਿਜੇਤਾ ਸੀ, ਉਹ ਆਇਆ ਨਹੀਂ ਤੁਹਾਡੇ ਕੋਲੇ ਕੈਮਰੇ ਅੱਗੇ, ਉਹਦਾ ਇਨਾਮ ਉਹਨੂੰ ਪਹੁੰਚ ਗਿਆ ਜੀ?
ਹਾਂਜੀ, ਤੇਈ ਤਰੀਕ ਨੂੰ ਸਾਡੇ ਕੋਲੋਂ ਦਸ ਲੱਖ ਦਾ ਪ੍ਰਾਈਜ਼ ਲੱਗਿਆ ਸੀਗਾ ਜੀ ਇਹੀ ਟਿਕਟ ਦੇ ਵਿੱਚ। ਉਹ ਲਗਭਗ ਵੀ ਦਸ ਕੁ ਦਿਨਾਂ ਦੇ ਬਾਅਦ ਸਾਡੇ ਵਿੱਚ ਸਾਡੇ ਸੰਪਰਕ ਦੇ ਵਿੱਚ ਆਇਆ ਤੇ ਕੋਈ ਉਹਨਾਂ ਦੇ ਘਰ ਦੇ ਵਿੱਚ ਪ੍ਰੋਗਰਾਮ ਸੀ, ਇਸ ਲਈ ਉਹਨਾਂ ਨੇ ਟਿਕਟ ਨਹੀਂ ਚੈੱਕ ਕਰੀ ਤੀ। ਹੁਣ ਉਹ ਸਾਡੇ ਸੰਪਰਕ 'ਚ ਆ ਗਿਆ ਸੀਗਾ ਕੱਲ ਪਰਸੋਂ ਲਗਭਗ, ਆਪਾਂ ਉਹਨਾਂ ਨੂੰ ਪੇਮੈਂਟ ਕਰਤੀ ਜੀ।
ਅੱਛਾ, ਇੱਕ ਹੋਰ ਦੇਖਿਆ ਵੀ ਕਈ ਲੋਕ ਜਿਹੜੇ ਨਹੀਂ ਪਾਉਂਦੇ, ਉਹ ਦੇਖਿਆ ਉਹ ਡਰਦੇ ਹੁੰਦੇ ਨੇ ਵੀ ਜੇ ਪਾ ਲਈ, ਜੇ ਲੱਖ ਦਾ ਲੱਗਿਆ ਤਾਂ ਕਟੌਤੀ ਹੋ ਜਾਣੀ ਹੈ ਕਿਤੇ ਨਾ ਕਿਤੇ, ਸਾਨੂੰ ਤਾਂ ਜਿਹੜਾ ਚਾਲੀ ਪੰਜਾਹ ਹਜ਼ਾਰ ਰੁਪਏ ਮਿਲਦਾ, ਇਹਦੇ 'ਚ ਕਟੌਤੀ ਕਟੌਤੀ ਹੁੰਦੀ ਹੈ, ਦੱਸੋ?
ਨਹੀਂ, ਇਹਦੇ ਵਿੱਚ ਕੋਈ ਕਟੌਤੀ ਨਹੀਂ ਜੀ। ਇਹ ਜਿਹੜੀ ਸੱਤ ਰੁਪਏ ਵਾਲੀ ਟਿਕਟ ਆ, ਇਹਦੇ ਵਿੱਚ ਜਿਹੜਾ ਪਹਿਲਾ ਇਨਾਮ ਇੱਕ ਕਰੋੜ ਦਾ ਲੱਗਦਾ, ਉਹ ਪ੍ਰੋਸੈਸ ਦੇ ਵਿੱਚ ਆਉਣਾ, ਮਤਲਬ ਉਹ ਤੁਹਾਨੂੰ ਜੋ ਮਿਲਣਾ ਟੈਕਸ ਕੱਟ ਕੇ ਤੁਹਾਡੇ ਅਕਾਊਂਟ 'ਚ ਪੇਮੈਂਟ ਆਉਣੀ ਆ। ਉਸ ਤੋਂ ਥੱਲੇ ਕੋਈ ਵੀ ਪ੍ਰਾਈਜ਼ ਲੱਗਦਾ, ਉਹਦੇ ਵਿੱਚ ਕੋਈ ਕਟੌਤੀ ਨਹੀਂ ਹੁੰਦੀ ਜੀ, ਪੂਰੀ ਦੀ ਪੂਰੀ ਪੇਮੈਂਟ ਮਿਲਣੀ ਆ ਤੁਹਾਨੂੰ।
ਠੀਕ ਹੈ। ਇਹ ਤਿੰਨ ਲੱਖ ਦਾ ਤਿੰਨ ਲੱਖ ਹੀ ਮਿਲ ਜਾਣਾ।
ਤਿੰਨ ਲੱਖ ਦਾ ਤਿੰਨ ਲੱਖ ਦਿੱਤਾ ਜੀ ਵੀਰ ਨੂੰ, ਜਿਹਨੂੰ ਵੀ ਨਾਮ ਲੱਗਿਆ।
ਤੇ ਹੁਣ ਤਾਂ ਫਿਰ ਹੁਣ ਵੀ ਵਿਜੇਤਾ ਗਾਇਬ ਤਾਂ ਨਹੀਂ ਹੈਗਾ?
ਹਾਂਜੀ,
ਵਿਜੇਤਾ ਲੱਭ ਲਿਆ ਜਿਹੜਾ ਤਿੰਨ ਲੱਖ ਵਾਲਾ?
ਨਹੀਂ ਨਹੀਂ, ਇਸ ਵਾਰ ਕੋਈ ਵਿਜੇਤਾ ਗਾਇਬ ਨਹੀਂ ਹੋਣ ਦਿੱਤਾ ਜੀ, ਆਪਾਂ ਪੂਰੀ ਨਿਗਾਹ ਰੱਖੀ ਆ ਸਾਰਿਆਂ ਤੇ।
ਹਾਂ,
ਨਾਲ ਦੀ ਨਾਲ ਆਪਾਂ ਨੂੰ ਡਰਾ ਤੋਂ ਪੰਦਰਾਂ ਵੀਹ ਮਿੰਟ ਬਾਅਦ ਰਿਜ਼ਲਟ ਆ ਗਿਆ, ਆਪਾਂ ਨੂੰ ਨਾਲ ਦੀ ਨਾਲ ਕਾਲ ਕਰਤੀ ਤੀ ਤੇ ਉਹ ਜਦੀ ਆਪਣੇ ਸੰਪਰਕ ਦੇ ਵਿੱਚ ਆ ਗਿਆ। ਉਹ ਇਸ ਟਾਈਮ ਸਾਡੇ ਨਾਲ ਮੌਜੂਦ ਨੇ ਜੀ।
ਵਿਜੇ ਵਿਜੇਤਾ ਕਿਤੇ ਇੰਨਾ ਚੋਂ ਤਾਂ ਨਹੀਂ ਖੜਾ ਜੀ, ਦੇਖ ਲਿਓ ਕਿਤੇ ਐਵੇਂ ਝੂਠ ਨਾ ਬੋਲਦੇ ਹੋ।
ਹਾਂਜੀ, ਵਿਜੇਤਾ ਵਿੱਚ ਹੀ ਹੈ ਜੀ, ਇਹਨਾਂ ਦੇ ਵਿੱਚ ਹੀ ਹੈ ਜੀ, ਪਰ ਕੱਦ ਥੋੜਾ ਜਿਹਾ ਮਧਰਾ ਉਹਦਾ।
ਫਿਰ ਮੈਨੂੰ ਮੈਂ ਲੱਭ ਕੇ ਮੈਂ ਲੱਭ ਕੇ ਦੇਖਦਾ ਵੀ ਵਿਜੇਤਾ ਹੈ ਕਿਹੜਾ, ਕਿਉਂਕਿ ਉਹਦੇ ਚਿਹਰੇ ਤੇ ਲੱਗੀ ਖੁਸ਼ੀ ਹੋਣੀ ਹੈ। ਆਹ ਦੇਖੋ ਜੀ, ਦੰਦ ਕੱਢ ਰਿਹਾ ਇਹ ਬੰਦਾ, ਆਹੀ ਤਾਂ ਨਹੀਂ ਕਿਤੇ?
ਹਾਂਜੀ ਹਾਂਜੀ, ਇਹੀ ਹੈ।
ਮੈਂ ਤੁਹਾਨੂੰ ਵੀ ਸਰ, ਸੌਰੀ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਤੇ ਤਿੰਨ ਲੱਖ ਦਾ ਇਨਾਮ ਲੱਗਿਆ ਤੇ ਪੱਗ ਪੁੱਗ ਬੰਨ੍ਹ ਕੇ ਆਏ ਹੋ, ਦਸਤਾਰ ਸਜਾ ਕੇ ਆਏ ਹੋ, ਮੈਨੂੰ ਲੱਗਦਾ ਵੀ ਗੁਰੂ ਘਰ ਤੋਂ ਜਾ ਕੇ ਇੱਧਰ ਆਏ ਹੋਵੋਗੇ ਸਿੱਧਾ।
ਹਾਂਜੀ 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 ਉਹ ਹਾਂਜੀ ਹਾਂਜੀ ਹਾਂ, ਸਿੱਧੀ ਗੱਲ। ਮੈਂ ਨਾ ਕੱਲ ਭੈਣ ਕੋਲੇ ਗਿਆ ਸੀ ਲੋਹੜੀ ਦੇਣ, ਤੇ ਕੱਲ ਉੱਥੇ ਮੈਂ ਪਿਆ ਸੀ ਇਹਦਾ ਸ- ਮੈਂ ਲੋਹੜੀ ਪਾ ਕੇ ਆਹੀ ਗਿਆ ਸੀ ਬੰਪਰ ਪਾ ਕੇ, ਤੇ ਮੈਨੂੰ ਇਹਦਾ ਫੋਨ ਆਇਆ, ਕਹਿੰਦਾ ਤੇਰਾ ਨਾਮ ਲੱਗਾ।
ਹਾਂਜੀ।
ਮੈਂ ਕਿਹਾ ਮਜ਼ਾਕ ਮਜ਼ੂਕ ਕਰਦਾ ਹੋਣਾ ਕਿਤੇ। ਮੈਂ ਇਹਨੂੰ ਸੀਰੀਅਸ ਪੁੱਛਿਆ, ਫਿਰ ਮੈਂ ਆਪਦਾ ਟਿਕਟ ਚੈੱਕ ਕੀਤੀ ਆਨਲਾਈਨ, ਮੈਂ ਕਿਹਾ ਸੱਚੀ ਗੱਲ ਆ। ਫਿਰ ਮੈਂ ਇਹਨੂੰ ਜਿਹੜੀ ਕੱਲ ਭੇਜੀ ਆਪਣੀ ਟਿਕਟ ਟੁਕਟ, ਤੇ ਇਹਨੇ ਮੈਨੂੰ ਅੱਜ ਪੇਮੈਂਟ ਕਰਤੀ। ਤੇ ਬਹੁਤ ਵਧੀਆ ਬਾਈ ਦਾ ਕੰਮ ਆ, ਤੇ ਆਪਣੀ ਕਿਸਮਤ ਸਾਰੇ ਜਣੇ ਚਮਕਾਓ। ਇੱਥੇ ਪੈਸੇ ਨਾਲ ਥੋੜ੍ਹੀ ਲੈ ਕੇ ਆਣੇ ਆ, ਪੈਸੇ ਆਪਦੇ ਕੋਲੇ ਜੇਬ 'ਚ ਰੱਖਣੇ ਆ।
ਤੇ ਹੁਣ ਤੁਸੀਂ ਪੈਸੇ ਦਾ ਕੀ ਕਰਨ ਵਾਲੇ ਹੋ?
ਸਰ ਅਸੀਂ ਪੈਸੇ ਦਾ ਕੀ ਕੀ ਕਰੀਦਾ ਸਰ, ਅ, ਮਤਲਬ ਹੁਣ ਆਪਦੇ ਕੰਮ ਚਲਾਵਾਂਗੇ ਅਸੀਂ। ਹੁਣ ਆਪ ਅਸੀਂ ਸ਼ੌਕ ਹੋ ਗਏ ਵੀ ਲੋਨ ਲੋਨ ਕੇ ਭਰਦੇ ਹੀ, ਹੁਣ ਆਪਦੇ ਪੈਸੇ ਆਪਦੇ ਕੋਲੇ ਆ ਗਏ ਹੁਣ।
ਅੱਛਾ, ਪਹਿਲਾਂ ਕਿੰਨੀਆਂ ਕੁ ਲਾਟਰੀਆਂ ਪਾਈਆਂ ਨੇ ਸੱਚੋ ਸੱਚ?
ਪਹਿਲਾਂ ਜੀ ਮੈਂ ਬਹੁਤ ਪਾਉਂਦਾ ਰਿਹਾ, ਮੈਨੂੰ ਪੰਜ ਪੰਜ ਹਜ਼ਾਰ ਦਾ ਕੋਈ, ਤਿੰਨ ਤਿੰਨ ਹਜ਼ਾਰ ਦਾ ਕੋਈ ਇੱਕ ਲੱਗਦਾ ਰਿਹਾ।
ਇੱਥੋਂ ਇੱਥੋਂ ਹੀ ਲੱਗਦਾ ਰਿਹਾ।
ਇੱਥੇ ਹੀ ਇੱਥੇ ਆਹੀ ਮੇਰੇ ਟਿਕਟ ਵਾਲੇ ਕੋਲ ਪਾਉਂਦਾ ਰਿਹਾ, ਤਰਸੇਮ ਲਾਟਰੀ ਸਟਾਲ ਕੋਲੇ, ਕੁੱਪ ਕਲਾਂ ਬੱਸ ਸਟੈਂਡ 'ਚ, ਕਿਉਂਕਿ ਕਿਸਮਤ ਬਹੁਤ ਜਣੇ ਦੀ ਇਹਨੇ ਚਮਕਾਈ ਆ ਬੰਦੇ ਨੇ। ਰਾ- ਹੁਣ ਦੇਖ ਵੀ ਲਿਆ ਵੀ ਹਾਂ ਸੱਚੀ ਚਮਕ ਵੀ ਜਾਂਦੀ ਆ।
ਹੂੰ
ਹੁਣ ਬਸ ਇਹੀ ਆ ਵੀ ਹੋਰ ਪਾਵਾਂਗੇ, ਕਰੋੜ ਵੀ ਦੇਖਾਂਗੇ ਲਾ ਕੇ, ਜੇ ਆ ਗਿਆ ਰੱਬ ਦੀ ਕਿਰਪਾ ਨਾਲ।
ਹੁਣ ਲਾਲਚ ਵੱਧ ਗਿਆ ਮਨ 'ਚ ਤੁਹਾਡੇ ਵੀ।
ਵੱਧ ਗਿਆ ਨਹੀਂ, ਵਧਿਆ ਨਹੀਂ, ਹੁਣ ਕਿਸਮਤ ਅਜਮਾਉਣੀ ਆ ਨਾ ਵੀ ਕਿਸਮਤ ਕਿੱਥੇ ਤੱਕ ਆ।
ਤਰਸੇਮ ਜੀ, ਲਾਲਚ ਵਧਾ ਰਹੇ ਹੋ ਲੋਕਾਂ ਦੇ ਮਨ ਦੇ ਵਿੱਚ ਤੁਸੀਂ।
ਨਹੀਂ ਨਹੀਂ, ਲਾਲਚ ਨਹੀਂ ਜੀ, ਇਹ ਤਾਂ ਕਿਸਮਤ ਦੀ ਖੇਡਾਂ ਨੇ ਜੀ, ਇਹ ਲਾਲਚ ਵਾਲੀ ਕੋਈ ਗੱਲ ਨਹੀਂ।
ਹੂੰ
ਦੇਖੋ, ਅੱਜ ਕੱਲ ਕੰਮਕਾਰ ਹਰੇਕ ਦਾ ਟੁੱਟਿਆ ਹੋਇਆ, ਤੋ ਇਹਦੇ ਇਹ ਤੋਂ ਬਿਨਾਂ ਕੋਈ ਰਾਹ ਨਹੀਂ ਹੈਗਾ ਆਪਣੇ ਕੋਲੇ ਪੈਸਾ ਆਉਣ ਦਾ ਜੀ। ਪੈਸੇ ਲਾਵਾਂਗੇ ਕਿਸੇ ਪਾਸੇ, ਰਿਸਕ ਹੋ ਜਾਂਦਾ। ਇਹਦੇ ਵਿੱਚ ਕੋਈ ਐਡਾ ਵੱਡਾ ਰਿਸਕ ਨਹੀਂ। ਤੁਹਾਡੀ ਜੇਬ ਪੰਜਾਹ ਰੁਪਏ, ਸੌ ਰੁਪਏ, ਦੋ ਸੌ ਰੁਪਏ, ਪੰਜ ਸੌ ਰੁਪਏ, ਜਿੰਨੀ ਕੁ ਇਜਾਜ਼ਤ ਦਿੰਦੀ ਆ ਟਿਕਟ ਪਾਓ ਜੀ। ਤੇ ਇਹਦੇ ਵਿੱਚ ਕੋਈ ਕਿਸੇ ਦੀ ਫੋਟੋ ਨਹੀਂ ਜਾਂਦੀ ਕਹਾ ਵੀ ਇਹਨੂੰ ਨਾਮ ਲੱਗਣਾ, ਇਹਨੂੰ ਨਹੀਂ ਲੱਗਣਾ। ਉੱਥੇ ਕਿਸਮਤ ਘੁੰਮਦੀ ਆ, ਕਿਸੇ ਨੂੰ ਵੀ ਪ੍ਰਾਈਜ਼ ਲੱਗ ਸਕਦਾ ਜੀ, ਭਾਵੇਂ ਕੋਈ ਪਹਿਲਾਂ ਹੀ ਲੱਖਪਤੀ ਆ, ਕਰੋੜਪਤੀ ਆ, ਭਾਵੇਂ ਕੋਈ ਦਿਹਾੜੀ ਜੋਤੇ ਵਾਲਾ, ਕਿਸੇ ਨੂੰ ਵੀ ਲੱਗ ਸਕਦਾ ਪ੍ਰਾਈਜ਼ ਜੀ।
ਤੇ ਫਿਰ ਮੈਂ ਕਹਿੰਦਾ ਵੀ ਮੈਂ ਹੀ ਮੂੰਹ ਮਿੱਠਾ ਕਰਵਾ ਦਿੰਦਾ ਵੀਰ ਦਾ। ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਵੀਰੇ, ਤੁਹਾਨੂੰ ਵੀ।
ਤੇ ਦੇਖਿਆ ਤੁਸੀਂ ਕਿ ਜੇ ਲੱਖਪਤੀ ਬਣਨਾ ਤਾਂ ਮਨ ਦੇ ਵਿੱਚੋਂ ਜਿਹੜੇ ਡਾਊਟ ਨੇ, ਸੰਕੋਚ ਨੇ, ਉਹ ਕੱਢ ਕੇ ਆ ਜਾਓ ਤਰਸੇਮ ਲੋਟਰੀ ਸਟਾਲ ਤੇ। ਤਾਂ ਇਹ ਤੁਹਾਨੂੰ ਦੱਸ ਦਈਏ ਕਿ ਮਲੇਰਕੋਟਲਾ ਤੋਂ ਲੁਧਿਆਣਾ ਰੋਡ ਹੈ, ਜਿੱਥੇ ਲੱਖਪਤੀ ਬਣਾਏ ਜਾਂਦੇ ਨੇ। ਤੇ ਦੇਖ ਸਕਦੇ ਹੋ ਪਿੱਛੇ ਕਿ ਖੁਸ਼ੀ ਕਿੰਨੀ ਆ, ਲੱਡੂ ਵੰਡੇ ਜਾ ਰਹੇ ਨੇ। ਕਿਤੇ ਨਾ ਕਿਤੇ ਜਿਹੜਾ ਬਣਿਆ ਹੈ ਉਹਦੇ ਵੀ ਚਿਹਰੇ ਉੱਤੇ ਇੱਕ ਵੱਖਰੀ ਮੁਸਕਰਾਹਟ ਹੈ। ਜੇਕਰ ਤੁਸੀਂ ਵੀ ਕਿਸਮਤ ਅਜਮਾਉਣੀ ਚਾਹੁੰਦੇ ਹੋ ਤਾਂ ਇੱਕ ਵਾਰੀ ਜ਼ਰੂਰ ਪਹੁੰਚਿਓ Tarsem Lottery KupKalan, ਜਿੱਥੋਂ ਤਕਰੀਬਨ ਦਸ ਬਾਰਾਂ ਦਿਨ ਪਹਿਲਾਂ ਵੀ ਇੱਕ ਦਸ ਲੱਖ ਦਾ ਜਿਹੜਾ ਇਨਾਮ ਲੱਗਿਆ ਸੀ, ਉਸ ਬੰਦੇ ਦਾ ਪਤਾ ਨਹੀਂ ਲੱਗਿਆ ਸੀ, ਪਰ ਉਹਦਾ ਪਤਾ ਕਰਕੇ ਇਹਨਾਂ ਨੇ ਉਹਦਾ ਨਾਮ ਉਹਦੇ ਕੋਲੇ ਦੇ ਦਿੱਤਾ। ਕੋਈ ਵੀ ਪ੍ਰਮੋਸ਼ਨਲ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਹੇਠ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਅਸੀਂ ਵੀ ਤੁਹਾਡੇ ਵਪਾਰ ਦੇ ਵਿੱਚ, ਤੁਹਾਡੀ ਦੁਕਾਨ, ਤੁਹਾਡੇ ਕਾਰੋਬਾਰ ਦੇ ਵਿੱਚ ਵਾਧਾ ਕਰਨ ਲਈ ਤੁਹਾਡੀ ਵੀਡੀਓ ਹੈ ਜਿਹੜੀ ਉਹ ਲੋਕਾਂ ਤੱਕ ਪਹੁੰਚਾਉਂਦੇ ਰਹਾਂਗੇ। ਧੰਨਵਾਦ ਜੀ।